ਚੀਨ ਨੇ ਨਵੇਂ ਰੇਅਰ ਅਰਥ ਲਾਇਸੈਂਸ ਨਿਯਮਾਂ ਤੇ ਤਿਆਰੀ ਸ਼ੁਰੂ ਕਰ ਦਿੱਤੀ ਹੈ, ਜੋ ਨਿਰਧਾਰ ਪ੍ਰਕਿਰਿਆ ਨੂੰ ਤੇਜ਼ ਕਰ ਸਕਦੇ ਨੇ, ਪਰ ਉਦਯੋਗ ਅਧਿਕਾਰੀਆਂ ਦੇ ਅਨੁਸਾਰ ਇਹ ਪੂਰੀ ਤਰ੍ਹਾਂ ਪਾਬੰਦੀਆਂ ਹਟਾਉਣ ਵਾਂਗ ਨਹੀਂ ਹੈ, ਜਿਵੇਂ ਵਾਸ਼ਿੰਗਟਨ ਚਾਹੁੰਦਾ ਸੀ ਕਿ ਚੀਨ ਦੇ ਵਪਾਰ ਮੰਤਰਾਲੇ ਨੇ ਕੁਝ ਨਿਰਧਾਰਤਾਂ ਨੂੰ ਦੱਸਿਆ ਕਿ ਉਹ ਭਵਿੱਖ ਵਿੱਚ ਨਵੇਂ ਸਰਲ ਲਾਇਸੈਂਸ ਲਈ ਅਰਜ਼ੀ ਦੇ ਸਕਦੇ ਨੇ ਅਤੇ ਇਸ ਦੇ ਨਾਲ ਹੀ ਲਾਇਸੈਂਸ ਲਈ ਜ਼ਰੂਰੀ ਦਸਤਾਵੇਜ਼ ਦੀ ਵੀ ਸੂਚੀ ਦਿੱਤੀ ਗਈ ਹੈ, ਜਿਸ ਤੇ ਚੀਨ ਦੁਨੀਆ ਦੇ 90% ਰੇਅਰ ਅਰਥ ਅਤੇ ਸੈਂਗਨੇਟ ਉਤਪਾਦ ਲਈ ਜਾਣਿਆ ਜਾਂਦਾ ਹੈ, ਜੋ ਕਾਰਾਂ ਤੋਂ ਲੈ ਕੇ ਮਿਸਾਈਲਾਂ ਤੱਕ ਵੱਖ-ਵੱਖ ਉਤਪਾਦਾਂ ਵਿੱਚ ਵਰਤੇ ਜਾਂਦੇ ਨੇ। ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਚੀਨੀ ਪ੍ਰਧਾਨ ਮੰਤਰੀ ਸ਼ੀ ਜਿਨਪਿੰਗ ਦੇ ਸਮਝੌਤੇ ਤੋਂ ਬਾਅਦ ਚੀਨ ਨੇ ਅਕਤੂਬਰ ਵਿੱਚ ਲਗਾਈ ਪਾਬੰਦੀਆਂ ਨੂੰ ਇੱਕ ਸਾਲ ਲਈ ਹਟਾ ਦਿੱਤਾ ਸੀਗਾ। ਫਿਰ ਵੀ ਚੀਨ ਨੇ ਅਪ੍ਰੈਲ ਵਿੱਚ ਲਾਗੂ ਕੀਤੇ ਹੋਰ ਨਿਯਮਾਂ ਬਾਰੇ ਕੁਝ ਪਾਬੰਦੀਆਂ ਨਹੀਂ ਕੀਤੀਆਂ ਨੇ। ਇਸ ਦੇ ਨਾਲ ਹੀ ਜੋ ਗਲੋਬਲ ਸਪਲਾਈ ਚੇਨ ਲਈ ਦਿੱਤਾ ਜਾਣ ਵਾਲੇ ਕਾਰਨ ਬਣੇ। ਵਾਈਟ ਹਾਊਸ ਨੇ ਦੱਸਿਆ ਕਿ ਚੀਨ ਨੇ ਜਨਰਲ ਲਾਇਸੈਂਸ ਲਿਆਉਣ ਤੇ ਸਹਿਮਤੀ ਦਿੱਤੀ ਹੈ, ਜਿਸ ਨੂੰ ਰੇਅਰ ਅਰਥ ਨਿਰਯਾਤ ਤੇ ਚੀਨ ਦੀਆਂ ਪਾਬੰਦੀਆਂ ਦਾ ਤਕਰੀਬਨ ਅੰਤ ਮੰਨਿਆ ਜਾ ਸਕਦਾ ਹੈ।